ਦੇਖੋ ਜੀ, ਜਿਹੜੀ ਪਿਛਲੀ ਇਲੈਕਸ਼ਨ ਹੋਈ ਆ ਉੱਥੇ ਵਿਧਾਨ ਸਭਾ, ਬੜਾ ਰੂਰਲ ਹਲਕਾ ਏ। ਉਸ ਵੇਲੇ ਜਿਹੜੀ ਪਾ ਲੋਕ ਸਭਾ ਦੇ ਵਿੱਚ ਇਲੈਕਸ਼ਨ ਆ, ਤਕਰੀਬਨ ਸਾਨੂੰ ਨੌਂ ਹਜ਼ਾਰ ਵੋਟ ਆ ਜਿਹੜੀ ਉੱਥੇ ਪਈ ਆ, ਤੇ ਇੱਕ ਨਵੀਂ ਪਾਰਟੀ ਸੀ, ਉਹਨਾਂ ਨੇ ਉਸ ਵੇਲੇ ਉਹਨਾਂ ਨੂੰ ਵੋਟ ਉਹ ਜਿੱਤੇ ਸੀ। ਪਰ ਜਿਹੜਾ ਸਾਡਾ ਸੰਧੂ ਸਾਹਿਬ ਸਾਡੇ ਕੈਂਡੀਡੇਟ ਨੇ ਇਸ ਵਾਰ ਬੀਜੇਪੀ ਦੇ, ਇੱਕ ਤਾਂ ਉਹਨਾਂ ਨੂੰ ਬਹੁਤ ਟਾਈਮਲੀ ਟਿਕਟ ਦਿੱਤਾ ਗਿਆ, ਲੁਧਿਆਣੇ ਵਾਂਗੂ ਨਹੀਂ ਵੀ ਦਸ ਬਾਰਾਂ ਦਿਨ ਪਹਿਲਾਂ ਉਹ ਸਾਤੋਂ ਕਮੀ ਰਹਿ ਗਈ, ਬੜਾ ਟਾਈਮਲੀ ਉਹਨਾਂ ਨੂੰ ਟਿਕਟ ਦਿੱਤਾ ਗਿਆ ਤੇ ਅਸੀਂ ਉੱਥੇ ਬਹੁਤ ਵਧੀਆ ਤਰੀਕੇ ਨਾਲ ਇਲੈਕਸ਼ਨ ਲੜਾਂਗੇ ਤੇ ਬੜੀ ਵੱਡੀ ਫਾਈਟ ਆ ਜਿਹੜੀ ਉੱਥੇ ਇਲੈਕਸ਼ਨ 'ਚ ਤੁਹਾਨੂੰ ਦੇਖਣ ਨੂੰ ਮਿਲੇਗੀ। ਉਹ ਪਾਰਟੀਆਂ ਸਾਰੀਆਂ ਨੇ ਕੈਂਡੀਡੇਟ ਡਿਕਲੇਅਰ ਕੀਤੇ, ਪਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਉਣਾ, ਰੂਰਲ ਦੀ ਵਿੱਚ, ਇਹ ਰੂਰਲ 'ਚ ਇਹ ਪਹਿਲੀ ਵਾਰ ਵਿਧਾਨ ਸਭਾ ਤੋਂ ਬਾਅਦ ਇਹ ਇਲੈਕਸ਼ਨ ਹੋਊਗੀ ਜਿਹੜੀ ਕਿ ਮਾਝੇ ਦੀ ਇਲੈਕਸ਼ਨ। ਤੇ ਮੈਂ ਤੁਹਾਨੂੰ ਇੰਨਾ ਕਹਿ ਸਕਦਾ ਵੀ ਇਹ ਇਲੈਕਸ਼ਨ ਬਹੁਤ ਫਸਵੀਂ ਤੇ ਬੀਜੇਪੀ ਕਿਉਂਕਿ ਪਹਿਲੀ ਪਹਿਲੀ ਵਾਰ ਸਭ ਚ ਇਲੈਕਸ਼ਨਾਂ ਲੜ ਰਹੀ ਆ, ਤੇ ਸਾਡੇ ਲਈ ਤਾਂ ਹਰ ਇਲੈਕਸ਼ਨ ਇੰਨਾ ਮੈਂ ਕਹਿ ਸਕਦਾ ਵੀ ਅਸੀਂ ਇਹ ਇਲੈਕਸ਼ਨ ਦੇ ਵਿੱਚ ਬੇਮਿਸਾਲ ਜਿਹੜਾ ਬੀਜੇਪੀ ਦਾ ਪ੍ਰਦਰਸ਼ਨ ਹੋਊਗਾ, ਇਹ ਮੈਂ ਜ਼ਿੰਮੇਵਾਰੀ ਨਾਲ, ਗਰੰਟੀ ਨਾਲ ਮੈਂ ਕਹਿ ਸਕਦਾ। ਤੇ ਸਾਰੀ ਇਲੈਕਸ਼ਨ 'ਚ ਜਾ ਕੇ ਆ ਸ਼ੁਰੂ ਹੋ ਜਾਊਗੀ, ਸਾਰੀ ਇਲੈਕਸ਼ਨ ਉੱਥੇ ਜਾ ਕੇ ਬੈਠਾਂਗੇ, ਡੇਰੇ ਲਾਵਾਂਗੇ ਉੱਥੇ ਸਾਡੀ ਸਾਰੀ ਪਾਰਟੀ, ਤੇ ਪੂਰੀ ਜ਼ੋਰ ਨਾਲ ਜਿੰਨੀ ਸਾਤੋਂ ਵਾਹ ਲੱਗੂਗੀ ਅਸੀਂ ਲੋਕਾਂ ਨੂੰ ਕਨਵਿੰਸ ਕਰਾਂਗੇ, ਲੋਕਾਂ ਨੂੰ ਬੀਜੇਪੀ ਲਈ ਵੀ ਕੀ ਕੁਝ ਹੋ ਰਿਹਾ ਬਾਕੀ ਸੂਬਿਆਂ 'ਚ, ਦੇਖੋ ਕਿਵੇਂ ਤਰੱਕੀ ਹੋ ਰਹੀ ਆ। ਜੇ ਇਹ ਤਰੱਕੀ ਆਪਣੇ ਕੋਲ ਲਿਆਉਣੀ ਆ ਤੇ ਵਿਧਾਨ ਸਭਾ ਤੋਂ ਪਹਿਲਾਂ ਇੱਕ ਨਮੂਨਾ ਹੈ ਜਿਹੜਾ ਮੈਂ ਬਾਰ-ਬਾਰ ਇਹ ਲੁਧਿਆਣੇ ਵੀ ਕਿਹਾ ਸੀ, ਤਰਨ ਤਾਰਨ ਵਾਲੇ ਜੇ ਭਰੋਸਾ ਕਰਨਗੇ ਤੇ ਇਹ ਜੇ ਸਾਡਾ ਐਮਐਲਏ ਜਿੱਤੇਗਾ, ਅਸੀਂ ਸਾਰਾ ਕੁਝ ਸੈਂਟਰ ਦਾ ਇੱਕ ਵਾਰ ਸਤਾਈ ਤੋਂ ਪਹਿਲਾਂ ਦਿਖਾ ਦਾਂਗੇ, ਤਰਨ ਤਾਰਨ ਇੱਕ ਮਾਡਲ ਬਣਾ ਦਾਂਗੇ ਵੀ ਹਰ ਚੀਜ਼ ਦਾ, ਹਰ ਮਹਿਕਮੇ ਦਾ ਕੀ ਬਾਕੀ ਸੂਬਿਆਂ ਵਿੱਚ ਹੋ ਰਿਹਾ, ਉਹ ਤਰਨ ਤਾਰਨ ਇੱਕ ਮਾਡਲ ਲੋਕਾਂ ਨੂੰ ਬਣਾ ਕੇ ਦਵਾਂਗੇ। ਤੇ ਜਿਹੜਾ ਉਹ ਸਤਾਈ 'ਚ, ਉਹ ਸਤਾਈ ਤੋਂ ਪਹਿਲਾਂ ਇਹ ਟ੍ਰੇਲਰ ਦੇਖ ਲੈਣ, ਅੱਗੇ ਲੋਕਾਂ ਦੇ ਹੱਥ ਆ। ਅਸੀਂ ਤਾਂ ਲੋਕਾਂ ਨੂੰ ਹੱਥ ਜੋੜ ਕੇ ਵੋਟ, ਔਰ ਦੂਜੇ ਪਾਸੇ ਇੱਕ ਪਾਰਟੀ ਆ ਜਿਹੜੀ ਲੱਗੀ ਆ ਵੋਟ ਚੋਰੀ ਦੀ ਗੱਲ ਕਰ ਰਹੀ ਆ, ਉਹ ਦਸਤਖਤ ਕਰਵਾ ਰਹੇ ਆ। ਮੈਂ ਹੈਰਾਨ ਹੋ ਗਿਆ, ਸਹੀ ਕਾਂਗਰਸੀਆਂ ਨੇ ਆ ਕੇ ਗੱਲ ਇਹ ਕੀਤੀ ਵੀ ਜੀ ਇਹ ਸਾਨੂੰ ਕਹਿ ਰਹੇ ਆ ਹਰ ਵਿਧਾਨ ਸਭਾ ਚੋਂ ਦਸ ਹਜ਼ਾਰ ਫਾਰਮ ਭਰੋ, ਦਸ ਹਜ਼ਾਰ ਫਾਰਮ ਭਰੋ। ਅਸੀਂ ਜਿਹਦੇ ਕੋਲ ਜਾਂਦੇ ਆ ਉਹ ਕਹਿੰਦੇ ਜਨਾਬ ਐਮਪੀ ਤਾਂ ਤੁਹਾਡੇ ਆ। ਜਿੰਨੇ ਇਹ ਗੱਲ ਮੈਂ ਕਹਿਣੀ ਚਾਹੁੰਦਾ ਤੁਹਾਡੇ ਰਾਹੀਂ, ਪੰਜਾਬ ਦੇ ਵਿੱਚ ਮੰਨ ਲਓ ਵੋਟ ਚੋਰੀ ਹੋਈ ਆ, ਉਹ ਵੋਟ ਚੋਰੀ ਕਿਹਦੇ ਹੱਕ 'ਚ ਹੋਈ ਆ?
ਇਹਨਾਂ ਦੇ ਪਾਰਟੀ ਦੇ ਕੈਂਡੀਡੇਟ ਲੁਧਿਆਣੇ ਤੋਂ ਲਾ ਲਓ, ਪ੍ਰਧਾਨ ਨੇ ਆਪ ਰਾਜਾ ਵੜਿੰਗ ਸਾਹਿਬ ਉਹ ਨੇ, ਨਾਲ ਲਾ ਲਓ ਚਰਨਜੀਤ ਚੰਨੀ ਜਿਹੜੇ ਸਭ ਤੋਂ ਸੀਡਬਲਯੂਸੀ ਮੈਂਬਰ ਨੇ, ਉਦੋਂ ਬਾਅਦ ਜਿੰਨੇ ਵੀ ਔਜਲਾ ਸਾਹਿਬ ਨੇ, ਹੋਰ ਨੇ, ਅਮਰ, ਜਿੰਨੇ ਵੀ ਨੇ ਚੰਡੀਗੜ੍ਹ ਤੋਂ ਲੈ ਕੇ, ਇਹ ਸਾਰੇ ਇਹਨਾਂ ਦੇ ਐਮਪੀ ਨੇ। ਜੇ ਇਹ ਮੰਨਦੇ ਆ ਵੀ ਵੋਟ ਚੋਰੀ ਹੋਇਆ ਵਾਕਈ, ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਜਦੋਂ ਇਹ ਤੁਹਾਡੇ ਕੋਲ ਫਾਰਮ ਭਰਾਉਣ ਨੂੰ ਆਉਣਗੇ, ਇਹਨਾਂ ਨੂੰ ਇਹ ਪੁੱਛਿਓ ਵੀ ਵੋਟ ਚੋਰੀ ਕਿਵੇਂ ਹੋਈ। ਜੇ ਵੋਟ ਚੋਰੀ ਹੋਈ ਤਾਂ ਤੁਸੀਂ ਐਮਪੀ ਕਿਵੇਂ ਬਣੇ ਹੋਏ ਹੋ ਜੀ? ਜੇ ਇਲੈਕਸ਼ਨ ਜੀ ਇਹ ਗਲਤ ਇਲੈਕਸ਼ਨ ਆ ਤੇ ਜਨਾਬੇ ਆਲੀ ਪਹਿਲਾਂ ਇਹਨਾਂ ਦੇ ਅਸਤੀਫੇ ਲਓ, ਇਹ ਅਸਤੀਫੇ ਦੇਣ, ਕੋਰਟ 'ਚ ਚਲੇ ਜਾਣ, ਕੋਰਟ 'ਚ ਜਾ ਕੇ ਦੇ ਦੇਣ ਵੀ ਆਹ ਅਸਤੀਫੇ ਦਿੰਦੇ ਆ ਜੀ। ਇਹ ਕਹਿਣ ਸੁਪਰੀਮ ਕੋਰਟ ਨੂੰ ਜਾਂ ਹਾਈ ਕੋਰਟ ਨੂੰ ਜਾ ਕੇ ਵੀ ਤੁਸੀਂ ਆਪਣੀ ਦੇਖ ਦੇਖ ਵਿੱਚ ਜੀ ਆ ਪਹਿਲਾਂ ਪੰਜਾਬ ਦਾ ਹੀ ਇੱਕ ਨਮੂਨੇ ਦੇ ਤੌਰ ਤੇ ਅਸੀਂ ਐਮਪੀ ਬਣੇ ਆ, ਪਰ ਅਸੀਂ ਕਹਿੰਦੇ ਆ ਵੋਟ ਚੋਰੀ ਹੋਈ ਆ, ਅਸੀਂ ਸਾਈਨ ਕਰਾ ਰਹੇ ਆ ਤੇ ਅਸੀਂ ਤਾਂ ਪਰ ਜਿੱਤੇ ਅਸੀਂ ਹੋਏ ਆ, ਇਸ ਕਰਕੇ ਜੀ ਇਹ ਵੋਟ ਚੋਰੀ ਕਰਕੇ ਅਸੀਂ ਜਿੱਤੇ ਆ, ਇਲੈਕਸ਼ਨ ਦੁਬਾਰਾ ਕਰਾ ਦਿਓ, ਲੱਗ ਜੂਗਾ ਪਤਾ ਫਿਰ। ਇਸ ਕਰਕੇ ਇਦੋਂ ਵੀ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਆ ਵੀ ਜੋ ਕਹਿਤਾ ਉੱਤੋਂ ਰਾਹੁਲ ਗਾਂਧੀ ਨੇ ਉਹ ਕਰਨ ਲੱਗ ਜਾਓ। ਉਹ ਸਾਰੇ ਐਮਪੀ ਤਾਂ ਆਮ ਆਦਮੀ ਤੇ ਕਾਂਗਰਸ ਦੇ ਤੁਸੀਂ ਹੋ, ਤੇ ਵੋਟ ਚੋਰੀ ਕਿੱਥੋਂ ਹੋ ਗਈ? ਜੇ ਵੋਟ ਚੋਰੀ ਹੋਈ ਹੁੰਦੀ ਤਾਂ ਸਾਰੇ ਤੇਰਾਂ ਦੇ ਤੇਰਾਂ ਫਿਰ ਬੀਜੇਪੀ ਦੇ ਐਮਪੀ ਨਾ ਹੁੰਦੇ, ਤੁਸੀਂ ਕਿੱਥੋਂ ਹੁੰਦੇ ਫਿਰ? ਇਸ ਕਰਕੇ ਇਹ ਆਪਣੇ ਆਪ ਹੀ ਤਮਾਸ਼ਾ ਬਣੇ ਹੋਏ ਆ। ਜਿਵੇਂ ਕੱਲ ਰਾਹੁਲ ਗਾਂਧੀ ਕਹੀ ਜਾਂਦਾ ਸੀ ਮੋਟਰਸਾਈਕਲ ਗੱਡੀ, ਗੱਡੀ ਮੋਟਰਸਾਈਕਲ, ਉਹ ਇਸੇ ਕਰਕੇ ਉਹਦੇ ਮਗਰ ਲੱਗ ਕੇ ਸਾਰੇ ਉਹੋ ਜਿਹੇ ਹੋ ਗਏ।
ਸਰ।